ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਕੌਣ, ਮੈਂ ਖਾਮਖਾਹ। ਅੱਜ ਗੱਲ ਕਰ ਰਹੇ ਹਾਂ ਤਰਨਤਾਰਨ ਤੋਂ ਜਿਹੜੀ ਜਿਮਨੀ ਚੋਣ ਹੋਣੀ ਆ, ਬਾਈ ਇਲੈਕਸ਼ਨ, ਉਹਦੇ ਤੇ ਅਮ੍ਰਿਤਪਾਲ ਦਾ ਭਾਪਾ, ਜਾਣੀ ਕਿ ਮੂਤਪਾਲ ਦਾ ਪਿਓ ਬੋਲਿਆ। ਕਹਿੰਦਾ, ਅਸੀਂ ਸੰਦੀਪ ਸਨੀ ਦੇ ਪਰਿਵਾਰ ਨੂੰ ਬੇਨਤੀ ਕਰਾਂਗੇ ਵੀ ਸਨੀ ਜਿਮਨੀ ਚੋਣ ਤਰਨਤਾਰਨ ਤੋਂ ਲੜੇ। ਅੱਛਾ, ਜਦੋਂ ਮੈਂ ਕਹਿੰਦਾ ਵੀ ਤੂੰ ਕੌਣ, ਮੈਂ ਖਾਮਖਾਹ, ਇਹ ਉਹ ਲੋਕ ਨੇ। ਨਾ 13 ਚੋਂ, ਨਾ ਤਿੰਨਾਂ ਚੋਂ ਪੰਥ ਨੂੰ ਕਿੰਨੀ ਕੁ ਦੇਣ ਹੈ? ਮੁੰਡਾ ਜਨਾਨੀ ਵਾਸੀ, ਗੈਂਗਸਟਰਾਂ ਦੇ ਨਾਲ ਸੰਬੰਧ ਸੀ, ਦੁਬਈ ਦੇ ਵਿੱਚ ਕਾਰੋਬਾਰ ਫੇਲ ਹੋਇਆ ਤੇ ਭੁੱਖ ਨੰਗ ਨਾਲ ਘੁਲਦਾ ਹੋਇਆ ਪਰਿਵਾਰ ਆ ਕੇ ਦਾਅ ਲਾ ਬਹਿੰਦਾ ਪੰਜਾਬ ਦੇ ਵਿੱਚ। ਖਡੂਰ ਸਾਹਿਬ ਦੇ ਲੋਕਾਂ ਨੇ ਵੋਟਾਂ ਪਾ ਕੇ ਬਹੁਤ ਵੱਡੀ ਗਲਤੀ ਕੀਤੀ, ਹੁਣ ਖਮਿਆਜਾ ਭੁਗਤ ਰਹੇ ਆ। ਇਹ ਉਹ ਪਰਿਵਾਰ ਹੈ। ਤੇ ਉਧਰੋਂ ਸਨੀ ਦਾ ਪਰਿਵਾਰ ਕੀ ਕਹਿੰਦਾ? ਕਹਿੰਦਾ, ਅਸੀਂ ਤਾਂ ਜੇ ਇਲੈਕਸ਼ਨ ਲੜਾਂਗੇ, ਆਜ਼ਾਦ ਲੜਾਂਗੇ। ਯਾਨੀ ਕਿ ਜਿਹੜਾ ਪੰਥਕ ਕੀੜਾ ਹੈ ਨਾ, ਉਹਨਾਂ ਦੇ ਦਿਮਾਗ ਵਿੱਚ ਵੀ ਬਹੁਤ ਵੱਡਾ ਹੈ। ਪੰਥਕ ਕੀੜਾ ਜਿਹੜਾ ਨਾ, ਬਹੁਤ ਵੱਡਾ ਹੈ। ਇੱਕ ਮੈਨੂੰ 15 ਕੁ ਸਾਲ ਪਹਿਲਾਂ ਬਾਬਾ ਮਿਲਿਆ ਸੀ ਤੇ ਮੂੰਗੀ ਦੀ ਦਾਲ ਵਿੱਚ ਦਲੇ ਹੋਏ ਛੋਲੇ, ਮੋਠ, ਮਾਂਹ, ਸਤਨਾਜਾ ਇਕੱਠਾ ਕੀਤਾ ਹੋਇਆ, ਬਾਟੀ ਭਰੀ ਬੈਠਾ, ਉੱਪਰ ਕੜਛੀ ਪਾਈ ਹੋਈ ਘਿਓ ਦੀ। ਮੈਂ ਕਿਹਾ, "ਜੀ ਲੰਗਰ ਛਕ ਲਿਆ?" ਕਹਿੰਦਾ, "ਹਾਂ, ਪੰਥਕ ਦਾਲ ਨਾਲ ਛਕਿਆ।" ਮਤਲਬ ਸਤਨਾਜਾ ਜਿਹੜਾ ਲੋਕਾਂ ਦਾ ਇਕੱਠਾ ਕੀਤਾ ਹੁੰਦਾ ਮੰਗ ਤੰਗ ਕੇ, ਉਹ ਘੋਲ ਕੇ ਬਣਾ ਲਓ ਤੇ ਉਹਨੂੰ ਪੰਥਕ ਦਾਲ ਕਹਿੰਦੇ ਆ। ਇਹ ਉਹ ਲੋਕ ਨੇ, ਜਾਣੀ ਕਿ ਸਿਰੇ ਦੀਆਂ ਜੂਠਾਂ ਇਕੱਠੀਆਂ ਕੀਤੀਆਂ ਹੋਈਆਂ। ਕਬੀਰ ਸਾਹਿਬ ਨੇ ਨਾ ਜਦੋਂ ਸੂਰ ਦੀ ਗੱਲ ਕੀਤੀ ਹੈ ਨਾ, ਕਬੀਰ ਸਾਕਤ ਤੇ ਸੂਕਰ ਭਲਾ, ਰਾਖੈ ਆਛਾ ਗਾਉ। ਜਾਣੀ ਕਿ ਕਹਿੰਦੇ ਸੂਰ ਵੀ ਭਲਾ ਹੈ, ਜਿਹੜਾ ਪਿੰਡ ਦੀ ਗੰਦਗੀ ਸਾਫ਼ ਕਰ ਦਿੰਦਾ ਹੈ। ਇਹ ਲੋਕ ਉਹਨਾਂ ਨਾਲੋਂ ਵੀ ਭੈੜੇ ਆ ਜਿਹੜੇ ਕਹਿੰਦੇ ਅਸੀਂ ਪੰਥਕ ਹਾਂ। ਹੁਣ ਪਹਿਲਾਂ ਇੱਕ ਪੰਥ ਦਾ ਮਾਲਕ ਭਾਪਾ ਅਮ੍ਰਿਤਪਾਲ ਦਾ ਕਹਿੰਦਾ ਸੰਦੀਪ ਸਨੀ ਚੋਣ ਲੜੂਗਾ।
ਤੇ ਸੰਦੀਪ ਸਨੀ ਦੇ ਪਰਿਵਾਰ ਦੇ ਦਿਮਾਗ ਵਿੱਚ ਉਦੋਂ ਵੱਡਾ ਕੀੜਾ ਸੀ, ਉਹ ਕਹਿੰਦੇ ਅਸੀਂ ਆਜ਼ਾਦ ਲੜਾਂਗੇ ਵੀ ਸਾਡੀ ਐਡੀ ਵੱਡੀ ਹਿੰਮਤ ਹੈ। ਪਰ ਇਹਨੂੰ ਪਤਾ ਨਹੀਂ ਵੀ ਪਹਿਲਾਂ ਲੋਕ ਖਡੂਰ ਸਾਹਿਬ ਦੇ ਤੇ ਫਰੀਦਕੋਟ ਦੇ ਗਲਤੀ ਕਰ ਬੈਠੇ, ਹੁਣ ਨਹੀਂ ਕਰਨਗੇ। ਯਾਨੀ ਕਿ ਇਹ ਲੋਕ ਇਹ ਸਮਝਦੇ ਨੇ ਵੀ ਅਸੀਂ ਕੌਮ ਦੇ ਮਾਲਕ ਹਾਂ। ਹੁਣ ਅਮ੍ਰਿਤਪਾਲ ਦਾ ਭਾਪਾ ਕਿਹੜੀ ਪਾਰਟੀ ਦਾ ਮਾਲਕ ਹੈ? ਵਾਰਸ ਪੰਜਾਬ ਦੇ। ਤੇ ਹੁਣ ਇਹਨਾਂ ਨੇ ਦਿਮਾਗ ਵਿੱਚ ਕੀੜਾ ਐਡਾ ਵੱਡਾ ਕਰ ਲਿਆ ਸਨੀ ਦੇ ਪਰਿਵਾਰ ਨੇ ਵੀ ਅਸੀਂ ਕੌਮ ਦੇ ਸਿਰ ਤੇ ਬੈਠੇ ਹਾਂ। ਅੱਛਾ, ਇਹ ਲੋਕ ਨਾ ਉਹ ਨੇ, ਕੁੱਤਾ ਗੱਡੇ ਥੱਲੇ ਚੱਲਦਾ ਸੀ ਤੇ ਕੁੱਤੇ ਨੂੰ ਇਦਾਂ ਲੱਗਾ ਵੀ ਗੱਡਾ ਤਾਂ ਮੇਰੇ ਸਹਾਰੇ ਚੱਲੇ ਜਾਂਦਾ, ਤੁਰਿਆ ਜਾਂਦਾ। ਇਹ ਭੁਲੇਖੇ ਨੇ ਬਹੁਤ ਵੱਡੇ। ਜਿਨ੍ਹਾਂ ਨੇ ਪੰਥ ਲਈ ਕੁਝ ਕੀਤਾ ਹੈ ਜਾਂ ਕੀਤਾ ਸੀ, ਉਹਨਾਂ ਲੋਕਾਂ ਨੂੰ ਯਾਨੀ ਕਿ ਇਹਨਾਂ ਨੇ ਅੱਖੋਂ ਪਰੋਖੇ ਕਰ ਦਿੱਤਾ। ਜੇ ਕੋਈ ਸਿਆਣਾ ਵਿਦਵਾਨ ਆਇਆ ਕੌਮ ਲਈ ਬੋਲਣ ਵਾਸਤੇ, ਉਹਨੂੰ ਬੋਲਣ ਨਹੀਂ ਦਿੱਤਾ। ਗਿਆਨੀ ਦਿੱਤ ਸਿੰਘ ਵਰਗੇ ਇਹਨਾਂ ਨੇ ਮਿੱਟੀ 'ਚ ਮਿਲਾ ਕੇ ਰੱਖਤੇ ਇਹਨਾਂ ਲੋਕਾਂ ਨੇ। 1947 ਤੋਂ ਬਾਅਦ ਜੇ ਆਪਾਂ ਗੱਲ ਕਰੀਏ ਨਾ, ਸਭ ਕੁਝ ਮਲੀਆ ਮੇਟ ਇਹਨਾਂ ਲੋਕਾਂ ਨੇ ਕਰ ਦਿੱਤਾ। ਚਲੋ, ਮੈਂ ਤਾਂ ਗੱਲ ਇਹਨਾਂ ਫੁਕਰਿਆਂ ਦੀ ਕੀਤੀ ਹੈ। ਪਹਿਲਾਂ ਬੀਬੀ ਖਾਲੜਾ ਦਾ ਜ਼ਿਕਰ ਕਰਦੇ ਸੀ, ਬੀਬੀ ਨੂੰ ਪਤਾ ਲੱਗ ਗਿਆ ਵੀ ਜੇ ਮਾੜੀ ਮੋਟੀ ਮੇਰੀ ਇੱਜ਼ਤ ਬਚੀ ਹੈ, ਮੈਂ ਉਹ ਬਚਾ ਲਵਾਂ। ਉਹ ਤਾਂ ਪਾਸੇ ਹੋ ਕੇ ਕਹਿੰਦੇ ਮੈਂ ਨਹੀਂ ਇਲੈਕਸ਼ਨ ਲੜਨੀ। ਅੱਛਾ, ਮੈਂ ਗੱਲ ਕਿਉਂ ਕੀਤੀ ਹੈ? ਮੈਂ ਗੱਲ ਤਾਂ ਕੀਤੀ ਹੈ ਵੀ ਇਹ ਲੋਕ ਨੇ ਪਹਿਲਾਂ ਪੰਪ ਦੇ ਕੇ ਕਿਸੇ ਨੌਜਵਾਨ ਤੋਂ ਗਲਤੀ ਕਰਵਾਓ, ਫਿਰ ਫੂਕ ਦੇ ਕੇ ਉਹਨੂੰ ਯੋਧਾ ਬਣਾਓ, ਫਿਰ ਯੋਧਾ ਬਣਾ ਕੇ ਵੋਟਾਂ ਲੈਣ ਵਾਸਤੇ ਉਹਨੂੰ ਵਰਤੋ। ਆਹ ਲੱਛਣ ਹੈ ਇਹਨਾਂ ਲੋਕਾਂ ਦੇ। ਹੁਣ ਜਿਹੜਾ ਸੰਦੀਪ ਸਨੀ ਹੈ, ਉਹ ਕੀ ਸੂਰਮਾ? ਕਹੀ ਚੱਲੋ, ਕਹਿਣ ਨੂੰ ਕੀ ਹੈ, ਤੁਹਾਡੇ ਪਿੱਛੇ ਲੱਗ ਕੇ ਮੈਂ ਕਹਿ ਦਿੰਦਾ। ਉਹ ਕਹਿਣਾ ਨਾ ਯੋਧਾ ਬਣੇ ਨਾ ਸੂਰਮਾ ਬਣੇ। ਗਲਤੀ ਹੈ, ਪਹਿਲਾਂ ਵੀ ਕਰ ਲਈ, ਜੇਲ੍ਹ ਵਿੱਚ ਵੀ ਕਰ ਲਈ। ਅੱਛਾ, ਜੇ ਉਹ ਯੋਧਾ ਹੀ ਹੈ, ਮੰਨ ਕੇ ਚੱਲੋ, ਅਮ੍ਰਿਤਪਾਲ ਦਾ ਭਾਪਾ ਕਵੇ ਵੀ ਸੰਦੀਪ ਸਨੀ ਯੋਧਾ ਹੈ, ਉਦੋਂ ਬਾਅਦ ਇਹਨੂੰ ਸਵਾਲ ਕਰਾਂਗੇ ਵੀ ਤੇਰਾ ਮੁੰਡਾ ਯੋਧਾ ਹੈ ਜਿਹੜਾ ਡਿਬਰੂਗੜ੍ਹ ਜੇਲ੍ਹ ਚ ਵਿੱਚ ਬੈਠਾ ਹੈ? ਤੇਰੀ ਨੂੰਹ ਮਾਈ ਭਾਗੋ ਹੈ ਜਿਹੜੀ ਡਿਬਰੂਗੜ੍ਹ ਦੇ ਵਿੱਚ ਕਿਰਾਏ ਤੇ ਬਹੁਤ ਵੱਡਾ ਫਲੈਟ ਲੈ ਕੇ ਬੈਠੀ ਹੈ, ਉਹ ਪੈਸਾ ਕਿੱਥੋਂ ਆਉਂਦਾ?
ਠੀਕ ਹੈ, ਸਨੀ ਦੇ ਪਰਿਵਾਰ ਕੋਲੇ ਵੀ 2-4 ਕਰੋੜ ਰੁਪਈਆ ਆ ਗਿਆ। ਸਨੀ ਦਾ ਛੋਟਾ ਜਿਹਾ ਬੱਚਾ ਹੈ, ਉਹਨੂੰ ਪੜ੍ਹਾ ਲਿਖਾ ਲਓ, ਤੋਰੀ ਫੁਲਕਾ ਚਲਾ ਲਓ, ਦੋ ਚਾਰ ਦੁਕਾਨਾਂ ਹੋਰ ਪਾ ਲਓ, ਪਰ ਕੌਮ ਦੇ ਵਾਰਸ ਬਣ ਕੇ ਨਾ ਕੌਮ ਦਾ ਬੇੜਾ ਗਰਕ ਕਰਨ ਦੀ ਕੋਸ਼ਿਸ਼ ਨਾ ਕਰੋ। ਬਹੁਤ ਲੋਕ ਇੱਥੇ ਸੁਲਝੇ ਹੋਏ ਸਿਆਣੇ ਬੈਠੇ ਆ। ਚਲੋ, ਇਹਨਾਂ ਨੂੰ ਜਿਹੜੀ ਦਹੀਂ, ਸੌਰੀ, ਕੜ੍ਹੀ, ਦਹੀਂ ਮੈਂ ਤਾਂ ਕਿਹਾ ਜੀ, ਕੜ੍ਹੀ ਲੱਸੀ ਤੋਂ ਬਣਦੀ ਹੈ, ਜੇ ਲੱਸੀ ਨਾ ਹੋਵੇ ਦਹੀਂ ਦੀ ਲੋੜ ਪੈਂਦੀ ਹੈ। ਅਸੀਂ ਕੱਲ੍ਹ ਹੀ ਬਣਾਈ ਸੀ, ਲੱਸੀ ਹੈ ਨਹੀਂ ਸੀ, ਦਹੀਂ ਪਾ ਲਈ, ਫਿਰ ਕੜ੍ਹੀ ਬਣ ਜਾਂਦੀ ਹੈ ਵਧੀਆ। ਇਹਨਾਂ ਨੇ ਜਿਹੜੀ ਕੜ੍ਹੀ ਘੋਲਣੀ ਸੀ, ਘੋਲਤੀ। ਤਰਨ ਤਾਰਨ ਵਾਲਿਓ, ਥੋੜ੍ਹਾ ਜਿਹਾ ਅਕਲ ਤੋਂ ਕੰਮ ਲੈ ਲਿਓ, ਤੇ ਨਹੀਂ ਇਹ ਲੋਕ ਉਹ ਨੇ, ਆਪ ਤਾਂ ਛਿੱਤਰ ਖਾਣਗੇ ਹੀ ਖਾਣਗੇ ਤੇ ਆਮ ਮਾਤੜਾਂ ਦੇ ਵੀ ਪਾਸੇ ਕੁੱਟੇ ਜਾਣਗੇ। ਇਹ ਚੇਤੇ ਰੱਖਿਓ, ਕਿਸੇ ਨੇ ਨਹੀਂ ਖੜਨਾ, ਨਾ ਕੋਈ ਖੜਿਆ ਅਜੇ ਤੱਕ। ਆਹ ਜਿਹੜੇ ਅੰਮ੍ਰਿਤਪਾਲ ਦੇ ਨਾਲ ਫਸੇ ਨੇ ਨਾ, ਸਭ ਬਿਲਕਦੇ ਨੇ। ਦੇਖਿਆ ਕਰੋ ਬਾਜੇਕੇ ਪ੍ਰਧਾਨ ਮੰਤਰੀ ਦੇ ਛੋਟੇ ਜਿਹੇ ਮੁੰਡੇ ਨੂੰ, "ਪਾਪਾ ਕੀ ਕਰਨ ਡਿਆ ਏਂ? ਟੀਕਾ ਲਵਾਇਆ। ਪਾਪਾ ਕੀ ਕਰਦਾ ਏਂ? ਪੱਠੇ ਵੱਢਦਾ।" ਉਹ ਵਿਚਾਰਾ 70-75 ਸਾਲ ਦਾ ਬਜ਼ੁਰਗ ਹੈ, ਬਿਲਕਦਾ ਫਿਰਦਾ ਹੈ। ਕਮਲਾ ਸੀ ਮੁੰਡਾ, ਗੋਲੀਆਂ ਪੰਜ ਚਾਰ ਵੱਧ ਖਾ ਲਈਆਂ, ਸ਼ਹੀਦੀਆਂ ਦੇ ਦਿਆਂਗੇ, ਗਾਲਾਂ ਗੂਲਾਂ ਕੱਢ ਬੈਠਾ, ਟੰਗਿਆ ਗਿਆ। ਇਦਾਂ ਹੀ ਸਨੀ ਫੁਕਰੇ ਨੇ ਕੀਤਾ ਹੈ। ਇਹ ਕੋਈ ਕੁਰਬਾਨੀ ਨਹੀਂ ਜੀ, ਇਹ ਬੇਵਕੂਫੀਆਂ ਨੇ। ਤੇ ਬੇਵਕੂਫਾਂ ਦੀ ਮੰਡੀ ਪੰਜਾਬ ਦੇ ਵਿੱਚ ਬਹੁਤ ਥਾਂ ਤੇ ਲੱਗਦੀ ਹੈ। ਤੇ ਇਹ ਲੋਕੋ, ਕੋਰਾ ਸੱਚ ਹੈ, ਕੌੜਾ ਸੱਚ ਹੈ, ਚੁਭਦਾ ਹੁੰਦਾ ਹੈ, ਹਾਜ਼ਮ ਕਰ ਲਿਆ ਕਰੋ, ਨਾ ਬੇੜਾ ਗਰਕ ਕਰੋ ਪੰਜਾਬ ਦਾ। ਇਹਨਾਂ ਕਤੀੜਾਂ ਨੂੰ, ਇਹ ਗੰਦਗੀ ਨੂੰ ਨਾ ਪਹਾੜਾਂ ਤੇ ਚੜ੍ਹਾਓ। ਗੰਦਗੀ ਜਿੰਨੀ ਮਰਜ਼ੀ ਉੱਪਰ ਨੂੰ ਉਛਾਲੋਗੇ ਨਾ, ਤੁਹਾਡੇ ਸਿਰ 'ਚ ਹੀ ਪੈਣੀ ਹੈ, ਬਸ ਇਹ ਗੱਲ ਸਮਝ ਲਿਓ। ਕਹਿੰਦਾ, ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਸਨੀ ਦੇ ਪਰਿਵਾਰ ਨਾਲ ਗੱਲ ਕੀਤੀ ਜਾਊ ਵੀ ਸਨੀ ਇਲੈਕਸ਼ਨ ਲੜੇ। ਉਹਨਾਂ ਨੇ ਪਹਿਲੀ ਪੋਸਟ ਪਾਤੀ ਕਿ ਅਸੀਂ ਤਾਂ ਆਜ਼ਾਦ ਲੜਾਂਗੇ। ਜਾਣੀ ਕਿ ਤੂੰ ਕੌਣ, ਮੈਂ ਖਾਮਖਾਹ, ਤੂੰ ਪੰਥਕ, ਮੈਂ ਪੰਥਕ। ਇੱਕੋ ਮੰਡ ਦੀ ਤੇ ਉਹ ਕਿ ਜਿਹੜਾ ਉਹ ਰੋੜਾ ਹੈ, ਕੀ ਸੀ ਉਹਦਾ ਨਾਂ, ਸ਼ਿਵ ਸੈਨਾ ਵਾਲਾ, ਜੋ ਕਹਿੰਦੇ ਸੀ ਨਾ, "ਤੂੰ ਸ਼ੇਰ, ਮੈਂ ਸ਼ੇਰ", ਕਹਿੰਦੇ ਸੀ ਨਾ, ਉਹ ਕਿਸੇ ਨੇ ਐਡਿਟ ਕਰਤੀ, ਉਹ ਕਹਿੰਦੇ ਤੂੰ ਕੁੱਤਾ, ਮੈਂ ਕੁੱਤਾ। ਇਹ ਸੱਚਾਈ ਹੈ ਸਾਡੇ ਕੋਲ ਤਾਂ। ਜਿਹੜੀ ਗੱਲ ਫਿੱਟ ਨਹੀਂ ਬਹਿੰਦੀ ਨਾ ਮੈਨੂੰ, ਉਹ ਮੈਂ ਕਹਿ ਦਿੰਨਾ, ਗੋਡੇ ਲੱਗੇ, ਗਿੱਟੇ ਲੱਗੇ। ਬਥੇਰਾ ਗੰਦ ਪਾ ਰਹੇ ਹੋ ਪੰਜਾਬ ਵਿੱਚ। ਪੰਜਾਬ ਦੀ ਕਦੇ ਗੱਲ ਵੀ ਕਰ ਲਓ, ਪੰਜਾਬ ਦੇ ਨੌਜਵਾਨਾਂ ਨੂੰ ਕਦੇ ਚੰਗੀ ਸਿੱਖਿਆ ਵੀ ਦੇ ਲਓ। ਨੌਜਵਾਨਾਂ ਦੀ ਪੰਜਾਬ ਨੂੰ ਲੋੜ ਹੈ, ਪੜ੍ਹ ਲਿਖ ਕੇ ਪੈਰਾਂ ਤੇ ਖੜ੍ਹੇ ਹੋਣ।
ਤੇ ਨਹੀਂ ਤਾਂ ਇਹਨਾਂ ਲਗੌੜਾਂ ਨੇ, ਕਤੀੜਾਂ ਨੇ, ਖੱਚਾਂ ਨੇ, ਭੇਡਾਂ ਨੇ, ਹਰਾਮਖੋਰਾਂ ਨੇ ਪੰਥ ਦੇ ਨਾਂ ਤੇ ਪੰਜਾਬ ਦਾ ਬੇੜਾ ਗਰਕ ਕਰਤਾ। ਮਾਫ ਕਰਨਾ ਜੀ, ਮੈਂ ਦੋ ਵਕਤ ਪਾਠ ਕਰਦਾ, ਜਿੰਨਾ ਕੁ ਹੋਵੇ। ਇਹ ਸ਼ਬਦ ਉਹਨਾਂ ਲੋਕਾਂ ਲਈ ਨੇ ਜਿਹੜੇ ਇਹ ਸ਼ਬਦਾਂ ਦੇ ਲਾਇਕ ਨੇ, ਮੈਂ ਆਮ ਨਹੀਂ ਕਿਸੇ ਨੂੰ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।